ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਪੰਜਾਬ ਦੇ ਵਿੱਚ ਹੁਣ ਜੇ ਤੁਸੀਂ ਪਰਾਲੀ ਸਾੜੀ ਤਾਂ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲਗਾਇਆ ਜਾ ਰਿਹਾ ਹੈ।
ਜਿਹੜਾ ਛੋਟਾ ਕਿਸਾਨ ਆ ਦੋ ਢਾਈ ਕਿੱਲਿਆਂ ਦਾ, ਉਹ ਪਰਾਲੀ ਵਾਲੀ ਮਸ਼ੀਨ ਨਹੀਂ ਲੈ ਸਕਦਾ, ਨਾ ਟਰੈਕਟਰ ਹੈ ਐਡਾ ਵੱਡਾ। ਤੇ ਸਰਕਾਰ ਦੀ ਖੇਤੀ ਨੀਤੀ ਕਿੱਥੇ ਹੈ? ਸਾਢੇ ਤਿੰਨ ਸਾਲ ਹੋ ਗਏ ਸਰਕਾਰ ਦੀ ਕੋਈ ਖੇਤੀ ਨੀਤੀ ਨਹੀਂ। ਬਦਲਵਾਂ ਪ੍ਰਬੰਧ ਕਰ ਦਿਓ, ਕਿਸਾਨ ਬਦਲਵੇਂ ਪ੍ਰਬੰਧ ਨੂੰ ਪਹੁੰਚ ਜਾਏਗਾ। ਜਦੋਂ ਇਹ ਮਾਮਲਾ ਸੁਪਰੀਮ ਕੋਰਟ ਚੱਲਦਾ ਸੀ, ਸਰਕਾਰਾਂ ਨੇ ਕਿਸਾਨਾਂ ਵੱਲੋਂ ਕੋਈ ਤਰਕ ਦਿੱਤਾ? ਆ ਜਿਹੜਾ ਹਫਤਾ ਲੰਘਿਆ, ਛਿਆਲੀ ਸੰਤਾਲੀ ਥਾਵਾਂ ਤੇ ਪਰਾਲੀ ਸਾੜੀ ਗਈ, ਬਾਰਾਂ ਦੇ ਕਰੀਬ ਕਿਸਾਨਾਂ ਨੂੰ ਪੰਜ ਹਜ਼ਾਰ ਰੁਪਏ ਜੁਰਮਾਨਾ ਕਰ ਦਿੱਤਾ ਗਿਆ।
ਪੰਜਾਬ ਦੇ ਵਿੱਚ ਹੁਣ ਜੇ ਤੁਸੀਂ ਪਰਾਲੀ ਸਾੜੀ ਤਾਂ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲਗਾਇਆ ਜਾ ਰਿਹਾ ਹੈ। ਆਪਾਂ ਵੇਖ ਰਹੇ ਹਾਂ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀ ਢਿੱਲੋਂ ਸਾਹਿਬ, ਉਹ ਹੁਣ ਹੜ੍ਹਾਂ ਦੀ ਸਥਿਤੀ ਤੋਂ ਬਾਅਦ ਹੁਣ ਇੱਕ ਆ ਜਿਹੜਾ ਪਰਾਲੀ ਸਾੜਨ ਵਾਲਾ ਮਾਮਲਾ ਹੁਣ ਉੱਠ ਖੜਿਆ। ਇੱਕ ਤਾਂ ਹੜ੍ਹਾਂ ਦੀ ਸਥਿਤੀ, ਜਿੱਥੇ ਹੜ੍ਹ ਆਏ ਨੇ ਉੱਥੇ ਡੀਸੀਜ਼ ਇੱਕ ਪੈਰ ਉਹਨਾਂ ਦਾ ਹੜ੍ਹਾਂ ਵਾਲੇ ਇਲਾਕਿਆਂ ਦੇ ਵਿੱਚ ਤੇ ਦੂਜਾ ਪੈਰ ਉਹਨਾਂ ਦਾ ਜਿੱਥੇ ਕਿਤੇ ਕੋਈ ਖੇਤ ਖੂੰਜਾ ਬਚ ਗਿਆ ਉੱਥੇ। ਸੋ ਅਦਾਲਤ ਨੇ ਹੁਕਮ ਦਿੱਤੇ ਨੇ ਕਿ ਜੇ ਕੁਛ ਕੁ ਕਿਸਾਨਾਂ ਨੂੰ ਤੁਸੀਂ ਐਗਜ਼ਾਮਪਲ ਸੈੱਟ ਕਰਨ ਵਾਸਤੇ ਜੇਲ੍ਹ ਦੇ ਵਿੱਚ ਰੱਖ ਵੀ ਦਓਗੇ ਤਾਂ ਪਰਾਲੀ ਸਾੜਨ ਦੇ ਮਾਮਲੇ ਘਟ ਜਾਣਗੇ, ਪਰ ਸੁਝਾਅ ਨਹੀਂ ਦਿੱਤੇ ਗਏ ਕਿ ਪਰਾਲੀ ਨਾ ਸਾੜਨ ਕਰਕੇ ਕਰਨਾ ਕੀ ਚਾਹੀਦਾ ਕਿਸਾਨਾਂ ਨੂੰ। ਹੁਣ ਕਿਸਾਨ ਕਹਿੰਦੇ ਨੇ ਕਿ ਜੇ ਅਸੀਂ ਗੱਠਾਂ ਬਣਾ ਕੇ ਰੱਖ ਲੈਂਦੇ ਹਾਂ ਤੇ ਸਾਨੂੰ ਆਖਿਆ ਜਾਂਦਾ ਹੈ ਕਿ ਇੱਥੇ ਫੈਕਟਰੀਆਂ ਵੱਖ-ਵੱਖ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਤੁਸੀਂ ਪਰਾਲੀ ਦੇਣੀ ਹੈ, ਤਾਂ ਕਹਿੰਦੇ ਕਿ ਫਿਰ ਫੈਕਟਰੀਆਂ ਵਾਲੇ ਪਰਾਲੀਆਂ ਲੈਣ ਨਹੀਂ ਆਉਂਦੇ, ਅਸੀਂ ਗੰਢਾਂ ਬਣਾ ਬਣਾ ਕੇ ਰੱਖ ਲੈਂਦੇ ਹਾਂ। ਸੋ ਸੋਲਿਊਸ਼ਨ ਕੋਈ ਨਹੀਂ, ਪਰ ਸਰਕਾਰ ਦਾ ਜਿਹੜਾ ਦਬਾਅ ਹੈ, ਜਿਹੜਾ ਹੁਣ ਅਦਾਲਤਾਂ ਦਾ ਵੀ ਦਬਾਅ ਹੈ ਢਿੱਲੋਂ ਸਾਹਿਬ, ਉਹ ਕੇਵਲ ਅਤੇ ਕੇਵਲ ਕਿਸਾਨਾਂ ਤੇ। ਇੱਕ ਪੰਜਾਹ ਹਜ਼ਾਰ ਜੁਰਮਾਨਾ ਤੇ ਇੱਕ ਜਿਹੜਾ ਇਸ ਤੋਂ ਪਹਿਲਾਂ ਜੇਲ੍ਹ ਦਾ ਜਿਹੜਾ ਜਿਹੜੀ ਚੇਤਾਵਨੀ ਦਿੱਤੀ ਗਈ ਹੈ, ਉਹਦੇ ਬਾਰੇ ਤੁਹਾਡੇ ਹੁਣ ਕੀ ਵਿਚਾਰ ਨੇ?
ਦੇਖੋ, ਇਹਦੇ ਵਿੱਚ ਵੱਖਰਾ ਵੱਖਰਾ ਤੌਰ ਦੇ ਉੱਤੇ ਗੱਲ ਕੀਤੀ ਜਾ ਰਹੀ ਹੈ।
ਹੂੰ
ਇੱਕ ਤਾਂ ਜਿਹੜਾ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਧੂਏ ਕਰਕੇ ਦਿੱਲੀ ਦੀ ਆਬੋ ਹਵਾ ਖਰਾਬ ਹੁੰਦੀ ਹੈ, ਸਰਾਸਰ ਗਲਤ ਹੈ।
ਦਿੱਲੀ ਦੇ ਵਿੱਚ ਇੱਥੋਂ ਫਲਾਈਟਾਂ ਲੈ ਕੇ ਜਾਂਦਾ ਧੂੰਆਂ। ਦੂਜੀ ਚੀਜ਼, ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਇਹਦੇ 'ਚ ਆਉਣਾ ਪਊਗਾ। ਅਸੀਂ ਜਿਹੜੀ ਆਬੋ ਹਵਾ ਹੈ, ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਸਾਰੇ ਮੰਨਦੇ ਆ। ਕਿਸੇ ਨੂੰ ਕਹੋ ਮੈਂ ਗੁਰੂ ਸਾਹਿਬ ਨੂੰ ਮੰਨਦਾ, ਪਰ ਗੁਰੂ ਨਾਨਕ ਸਾਹਿਬ ਦੀ ਨਹੀਂ ਮੰਨਦੇ। ਉਹਨਾਂ ਨੇ ਕਿਹਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਆਬੋ ਹਵਾ ਵੀ ਉਹਦੇ ਵਿੱਚ ਆਉਂਦੀ ਹੈ। ਹੁਣ ਕਈ ਸਵਾਲ ਇਹ ਉਠਾਉਂਦੇ ਆ, ਜੇ ਮੁਨਾਫਾ ਕਿਸਾਨ ਨੇ ਲੈਣਾ ਹੈ ਤੇ ਉਹਦਾ ਧੂੰਆਂ ਦੂਜੇ ਕਿਉਂ ਝੱਲਣ? ਮਸ਼ੀਨਾਂ ਉਹਦੇ ਵਿੱਚ ਹੇਰਾ ਫੇਰੀਆਂ, ਜੇ ਸਬਸਿਡੀ ਆਧਾਰਿਤ ਮਸ਼ੀਨਾਂ ਆਉਂਦੀਆਂ ਨੇ, ਇੱਕ ਬਹੁਤ ਵੱਡਾ ਘੁਟਾਲਾ ਇਸੇ ਸਰਕਾਰ ਦਾ ਚੱਲਦਾ ਦੇ ਦੌਰਾਨ ਦਾ, ਇਹ ਮਸ਼ੀਨਾਂ ਵਾਲਾ ਚਾਰ ਚਾਰ ਥਾਵਾਂ ਤੇ ਮਸ਼ੀਨਾਂ ਵਿਕ ਗਈਆਂ। ਇਹਦਾ ਕੋਈ ਨਾ ਕੋਈ ਬਦਲਵਾਂ ਪ੍ਰਬੰਧ ਤਾਂ ਹੋਵੇ, ਪਰ ਜਿਹੜਾ ਲਗਾਤਾਰਤਾ ਦੇ ਵਿੱਚ ਇਹ ਸਾਂਝੇ ਤੌਰ ਤੇ ਉਪਰਾਲਾ ਕਰਨਾ ਪਵੇਗਾ। ਜਿਹੜਾ ਛੋਟਾ ਕਿਸਾਨ ਆ ਦੋ ਢਾਈ ਕਿੱਲਿਆਂ ਦਾ, ਉਹ ਪਰਾਲੀ ਵਾਲੀ ਮਸ਼ੀਨ ਨਹੀਂ ਲੈ ਸਕਦਾ, ਨਾ ਟਰੈਕਟਰ ਹੈ ਐਡਾ ਵੱਡਾ। ਤੇ ਸਰਕਾਰ ਦੀ ਖੇਤੀ ਨੀਤੀ ਕਿੱਥੇ ਹੈ? ਸਾਢੇ ਤਿੰਨ ਸਾਲ ਹੋ ਗਏ ਸਰਕਾਰ ਦੀ ਕੋਈ ਖੇਤੀ ਨੀਤੀ ਨਹੀਂ। ਬਦਲਵਾਂ ਪ੍ਰਬੰਧ ਕਰ ਦਿਓ, ਕਿਸਾਨ ਬਦਲਵੇਂ ਪ੍ਰਬੰਧ ਨੂੰ ਪਹੁੰਚ ਜਾਏਗਾ। ਆ ਸਰਕਾਰ ਨੇ ਰੌਲਾ ਪਾਇਆ ਜਦੋਂ ਆਈ ਹੈ, ਅਸੀਂ ਮੂੰਗੀ ਤੇ ਪੈਸੇ ਦੇਵਾਂਗੇ। ਕੀ ਦਿੱਤਾ? ਠੈਂ ਠੈਂ ਕਪਾਲ। ਤੁਸੀਂ ਮੂੰਗੀ ਵੇਚੋ, ਮੰਨ ਲਓ ਸੱਤ ਹਜ਼ਾਰ ਭਾਅ ਆ, ਸਰਕਾਰ ਨੇ ਦਿੱਤਾ ਪੰਤਾਲੀ ਸੌ, ਪੱਚੀ ਸੌ ਅਸੀਂ ਦੇਵਾਂਗੇ। ਕਿੰਨਿਆਂ ਕੁ ਨੂੰ ਦਿੱਤਾ? ਤੇ ਜਿਹੜਾ ਪਰਾਲੀ ਵਾਲਾ ਮਾਮਲਾ ਹੈ, ਪਰਾਲੀ ਛੱਡੋ, ਮੈਂ ਬਹੁਤ ਸਾਰੇ ਕਿਸਾਨ ਆਗੂਆਂ ਤੇ ਕਿਸਾਨ ਜਥੇਬੰਦੀਆਂ ਨੂੰ ਪੁੱਛਦਾ, ਹੁਣ ਤਾਂ ਤਰਕ ਹੈ ਕਿ ਕਣਕ ਛੇਤੀ ਬੀਜਣੀ ਹੈ, ਆ ਮੌਜੂਦਾ ਸਰਕਾਰ ਨੇ ਤੁਹਾਡਾ ਐਡਵਾਂਸ ਵੀ ਤਾਂ ਹੀ ਕੀਤਾ ਹੈ, ਤੇ ਕਣਕ ਵੇਲੇ ਕੀ ਹੁੰਦਾ ਜੀ? ਅਪ੍ਰੈਲ ਦੀ ਕਣਕ ਵੱਢੀ, ਝੋਨਾ ਤਾਂ ਲਾਉਣਾ ਜੂਨ 'ਚ ਜਾ ਕੇ, ਉਦੋਂ ਕਣਕ ਦੇ ਕਰਚਿਆਂ ਨੂੰ ਕਿਉਂ ਅੱਗ ਲੱਗਦੀ ਹੈ? ਔਰ ਇਹ ਹੁਣੇ ਸ਼ੁਰੂ ਹੋਇਆ ਪੰਜ ਸੱਤ ਸਾਲ ਤੋਂ।
ਤੇ ਫਿਰ ਕਿਉਂ ਨਾ ਜਿਹੜੀਆਂ ਸਾਡੀਆਂ ਸਰਕਾਰਾਂ, ਜਦੋਂ ਇਹ ਮਾਮਲਾ ਸੁਪਰੀਮ ਕੋਰਟ ਚੱਲਦਾ ਸੀ, ਸਰਕਾਰਾਂ ਨੇ ਕਿਸਾਨਾਂ ਵੱਲੋਂ ਕੋਈ ਤਰਕ ਦਿੱਤਾ? ਇਹਦਾ ਕੋਈ ਨਾ ਕੋਈ ਬਦਲਵਾਂ ਪ੍ਰਬੰਧ ਕੀਤਾ ਜਾਣਾ ਚਾਹੀਦਾ। ਹੁਣ ਤਕਰੀਬਨ ਤਕਰੀਬਨ ਆ ਜਿਹੜਾ ਹਫਤਾ ਲੰਘਿਆ, ਛਿਆਲੀ ਸੰਤਾਲੀ ਥਾਵਾਂ ਤੇ ਪਰਾਲੀ ਸਾੜੀ ਗਈ। ਬਾਰਾਂ ਦੇ ਕਰੀਬ ਕਿਸਾਨਾਂ ਨੂੰ ਪੰਜ ਹਜ਼ਾਰ ਰੁਪਏ ਜੁਰਮਾਨਾ ਕਰ ਦਿੱਤਾ ਗਿਆ। ਜੁਰਮਾਨਾ ਹੈ ਕਿੰਨਾ ਕੁ? ਤੇ ਜੇ ਪਰਾਲੀ ਦੇ ਪ੍ਰਬੰਧ ਤੇ ਆ ਜਿਹੜਾ ਅਰਵਿੰਦ ਕੇਜਰੀਵਾਲ, ਅਸੀਂ ਤਾਂ ਬਾਇਓਡੀਗ੍ਰੇਡੇਬਲ ਬਣਾ ਲਿਆ, ਬਾਇਓਡੀਗ੍ਰੇਡੇਬਲ,
ਹੂੰ
ਉਹਦਾ ਛਿੜਕਾਓ ਕਰੋ, ਤੇ ਕਿੱਥੇ ਛਿੜਕਾਓ ਤੁਹਾਡਾ? ਦਿੱਲੀ ਦੇ ਵਿੱਚ ਨਾ ਖੇਤੀ, ਨਾ ਖੇਤੀ ਦਾ ਕੋਈ ਚਿੜੀ ਦੇ ਪਹੁੰਚੇ ਜਿੰਨੀ ਉੱਥੇ ਖੇਤੀ ਹੁੰਦੀ ਹੈ। ਕਹਿੰਦੇ ਬਾਇਓਡੀਗ੍ਰੇਡੇਬਲ ਥੋੜੇ ਜਿਹੇ ਪੈਸੇ ਦਾ ਲਿਆਂਦਾ ਸਿਮਰਨ, ਉਹਦੀਆਂ ਮਸ਼ਹੂਰੀਆਂ ਤੇ ਕਰੋੜਾਂ ਖਰਚਤਾ
ਹੂੰ ਜੀ।
ਸੋ ਇਹ ਪਰਾਲੀ ਵਾਲਾ ਮੁੱਦਾ ਜਿਹੜਾ ਹੈਗਾ, ਇਹ ਸਰਬ ਸਾਂਝਾ ਮੁੱਦਾ ਹੈ। ਇਹਦੇ ਵਿੱਚ ਕਿਸਾਨ ਵੀ, ਕਿਸਾਨ ਜਥੇਬੰਦੀਆਂ ਵੀ, ਮਾਹਰ ਵੀ, ਸਰਕਾਰ ਵੀ, ਦੂਜੀਆਂ ਜਥੇਬੰਦੀਆਂ ਵੀ, ਦੂਜੇ ਲੋਕ ਇਹ ਗੱਲ ਕਹਿੰਦੇ ਨੇ ਤੁਸੀਂ ਤੇ ਮੈਂ ਕਿ ਭਾਈ ਤੁਸੀਂ ਤਾਂ ਝੋਨੇ ਦੇ ਵਿੱਚੋਂ ਮੁਨਾਫਾ ਵੀ ਖੱਟਿਆ ਤੇ ਆਮ ਜਨਤਾ ਇਹਦਾ ਖਮਿਆਜਾ ਕਿਉਂ ਭੁਗਤੇ?
ਹੂੰ ਹੂੰ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।